ਭਾਈ ਸਾਹਿਬ, ਸਾਰੇ ਤਖਤਾਂ ਦੇ ਜਥੇਦਾਰ ਆ, ਕਮੇਟੀ ਵਾਲੇ, ਇਹ ਸਾਰੇ ਅਸਤੀਫੇ ਦੇਈ ਜਾਣ ਡੇ ਆ, ਇਹ ਕੀ ਗੱਲ ਆ?
ਦੋ ਗੱਲਾਂ, ਜੁਰਤ ਹੈ ਨਹੀਂ ਇੱਕ ਤਾਂ। ਜੇ ਜੁਰਤ ਹੁੰਦੀ ਅਸਤੀਫੇ ਨਾ ਦੇ ਦੇ, ਖੜ ਕੇ ਕਹਿੰਦੇ ਵੀ ਆਓ ਯਾਰ, ਤੁਸੀਂ ਕਿੱਡੇ ਕੁ ਵੱਡੇ ਬਾਗੇ ਜੇ ਬਦਮਾਸ਼, ਵੀ ਤੁਸੀਂ ਸਾਡੇ ਤਖਤਾਂ ਦਾ, ਸਾਡੇ ਸਿਧਾਂਤਾਂ ਦਾ ਬੇੜਾ ਗਰਕ ਕਰੀ ਜਾਂਦੇ ਜੇ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੇੜਾ ਗਰਕ ਕਰੀ ਜਾਂਦੇ ਜੇ, ਹਨਾ, ਤੁਸੀਂ ਆਰਐਸਐਸ ਨੂੰ ਵਾੜੀ ਜਾਂਦੇ ਹੋ ਵਿੱਚ। ਇਹ ਗੱਲ ਕਹਿੰਦੇ ਅਸਤੀਫੇ ਦੇ ਕੇ ਭੱਜਣਾ ਤੇ ਚੋਰਾਂ ਵਾਲੀ ਗੱਲ ਹੋ ਗਈ ਨਾ। ਡਰ ਹੋਇਆ ਮਨ 'ਚ ਕੋਈ ਦਾ ਮਤਲਬ ਕਿਸੇ ਕੋਲੋਂ ਚੋਰੀ ਹੈ ਕੋਈ, ਕਿਸੇ ਕੋਲੋਂ ਕਾਣੇ ਨੇ ਉਹਨਾਂ ਦੇ ਜਿਹੜੇ ਭੱਜ ਰਹੇ ਨੇ ਅਸਤੀਫੇ ਦੇ ਕੇ। ਅਸਤੀਫੇ ਨਾ ਦਿਓ, ਉੱਥੇ ਖੜੋ ਡਾਂਗ ਲੈ ਕੇ। ਤੁਸੀਂ ਤਖਤਾਂ ਦੇ ਜਥੇਦਾਰ ਜੇ, ਤਖਤਾਂ ਦੇ ਤਖਤਾਂ ਦਾ ਰੁਤਬਾ ਕੀ ਹੈ ਦੱਸਣ ਦੀ ਲੋੜ ਨਹੀਂ ਤੁਹਾਨੂੰ, ਪਰ ਯਾਰ ਤੁਸੀਂ ਤੇ ਭੱਜੀ ਜਾਂਦੇ ਹੋ, ਅੱਗੇ ਲਾ ਕੇ ਭੱਜਣ ਵਾਲੀ ਗੱਲ ਹੋ ਗਈ ਨਾ ਉਹਨਾਂ ਦੇ। ਜੇ ਤੁਸੀਂ ਜੁਰਤ ਨਾਲ ਇੱਕ ਵਾਰੀ ਇੱਕ ਵਾਰੀ ਖੜ ਕੇ ਕਹਿ ਦੋ, ਮੈਂ ਵਾਅਦਾ ਕਰਦਾ ਸਾਰਾ ਪੰਥ ਤੁਹਾਡੇ ਨਾਲ ਖੜ ਜਾਊਗਾ, ਪਰ ਜੁਰਤ ਹੈ ਨਹੀਂ। ਉਸ ਰੁਤਬੇ ਦਾ ਤੁਹਾਨੂੰ ਪਤਾ ਹੀ ਨਹੀਂ ਰੁਤਬਾ ਹੈ ਕੀ ਆ। ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਮਾਮੂਲੀ ਗੱਲ ਨਹੀਂ ਹੈਗੀ, ਮਜ਼ਾਕ ਨਹੀਂ। ਅਕਾਲੀ ਫੂਲਾ ਸਿੰਘ ਦਾ ਇਤਿਹਾਸ ਪੜ੍ਹੋ, ਅਕਾਲੀ ਫੂਲਾ ਸਿੰਘ ਦਾ ਲੱਖਾਂ ਸਿਰ ਲੱਗ ਜਾਂਦੇ ਸੀਗੇ ਪੰਥ ਦੀ ਖਾਤਰ ਅਕਾਲੀ ਫੂਲਾ ਸਿੰਘ ਦੇ ਕਹਿਣ ਦੇ ਉੱਤੇ। ਤੇ ਅੱਜ ਕੀ ਹੁੰਦਾ? ਅੱਜ ਅਕਾਲ ਤਖਤ ਸਾਹਿਬ ਤੋਂ ਹੁਕਮ ਨਹੀਂ ਹੁੰਦੇ, ਬੇਨਤੀਆਂ ਹੁੰਦੀਆਂ, ਅਪੀਲਾਂ ਹੁੰਦੀਆਂ। ਇਸੇ ਕਰਕੇ ਸਾਨੂੰ ਕੁੱਟ ਪੈ ਰਹੀ ਆ। ਇਸੇ ਕਰਕੇ ਸਾਡਾ ਅਕਾਲ ਤਖਤ ਸਾਹਿਬ ਦਾ ਰੁਤਬਾ, ਸਿਧਾਂਤ, ਮਰਿਆਦਾ ਸਭ ਕੁਝ ਰੁਲ ਗਈ ਆ। ਤੇ ਰੋਲੀ ਕਿਹਨੇ ਆ? ਰੋਲੀ ਉਹਨਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਨੇ ਇਹਨਾਂ ਤਖਤਾਂ ਤੇ ਬਹਿ ਕੇ ਉਹਨਾਂ ਤਖਤਾਂ ਦੀ ਮਰਿਆਦਾ ਕਾਇਮ ਨਹੀਂ ਰੱਖੀ। ਚੰਦ ਸਿਆਸੀ ਲੋਕਾਂ ਦੇ ਤਲਵੇ ਚੱਟ ਕੇ, ਮੈਂ ਕਹਿੰਦਾ ਉਹਨਾਂ ਦੇ ਪੈਰਾਂ 'ਚ ਬਹਿ ਕੇ ਤੇ ਇਹਨਾਂ ਨੇ ਬੇੜਾ ਗਰਕ ਕਰਤਾ। ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਨਾ, ਜੀਵਨ ਹੁੰਦਾ ਇਹਨਾਂ ਦਾ, ਇਹ ਅਸਤੀਫੇ ਨਹੀਂ ਸੀ ਦਿੰਦੇ।
ਭਾਈ ਸਾਹਿਬ, ਸਾਰੇ ਤਖਤਾਂ ਦੇ ਜਥੇਦਾਰ ਆ, ਕਮੇਟੀ ਵਾਲੇ, ਇਹ ਸਾਰੇ ਅਸਤੀਫੇ ਦੇਈ ਜਾਣ ਡੇ ਆ, ਇਹ ਕੀ ਗੱਲ ਆ?
ਦੋ ਗੱਲਾਂ, ਜੁਰਤ ਹੈ ਨਹੀਂ ਇੱਕ ਤਾਂ। ਜੇ ਜੁਰਤ ਹੁੰਦੀ ਅਸਤੀਫੇ ਨਾ ਦੇ ਦੇ, ਖੜਦੇ ਅਗਾੜੀ ਖੜ ਕੇ ਕਹਿੰਦੇ ਵੀ ਆਓ ਯਾਰ, ਤੁਸੀਂ ਕਿੱਡੇ ਕੁ ਵੱਡੇ ਬਾਗੇ ਜੇ ਬਦਮਾਸ਼, ਵੀ ਤੁਸੀਂ ਸਾਡੇ ਤਖਤਾਂ ਦਾ, ਸਾਡੇ ਸਿਧਾਂਤਾਂ ਦਾ ਬੇੜਾ ਗਰਕ ਕਰੀ ਜਾਂਦੇ ਜੇ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬੇੜਾ ਗਰਕ ਕਰੀ ਜਾਂਦੇ ਜੇ, ਹਨਾ, ਤੁਸੀਂ ਆਰਐਸਐਸ ਨੂੰ ਵਾੜੀ ਜਾਂਦੇ ਹੋ ਵਿੱਚ। ਇਹ ਗੱਲ ਕਹਿੰਦੇ ਅਸਤੀਫੇ ਦੇ ਕੇ ਭੱਜਣਾ ਤੇ ਚੋਰਾਂ ਵਾਲੀ ਗੱਲ ਹੋ ਗਈ ਨਾ। ਡਰ ਹੋਇਆ ਮਨ 'ਚ ਕੋਈ ਦਾ ਮਤਲਬ ਕਿਸੇ ਕੋਲੋਂ ਚੋਰੀ ਹੈ ਕੋਈ, ਕਿਸੇ ਕੋਲੋਂ ਕਾਣੇ ਨੇ ਉਹਨਾਂ ਦੇ ਜਿਹੜੇ ਭੱਜ ਰਹੇ ਨੇ ਅਸਤੀਫੇ ਦੇ ਕੇ। ਅਸਤੀਫੇ ਨਾ ਦਿਓ, ਉੱਥੇ ਖੜੋ ਡਾਂਗ ਲੈ ਕੇ। ਤੁਸੀਂ ਤਖਤਾਂ ਦੇ ਜਥੇਦਾਰ ਜੇ, ਤਖਤਾਂ ਦੇ ਤਖਤਾਂ ਦਾ ਰੁਤਬਾ ਕੀ ਹੈ ਦੱਸਣ ਦੀ ਲੋੜ ਨਹੀਂ ਤੁਹਾਨੂੰ, ਪਰ ਯਾਰ ਤੁਸੀਂ ਤੇ ਭੱਜੀ ਜਾਂਦੇ ਹੋ, ਅੱਗੇ ਲਾ ਕੇ ਭੱਜਣ ਵਾਲੀ ਗੱਲ ਹੋ ਗਈ ਨਾ ਉਹਨਾਂ ਦੇ।
ਜੇ ਤੁਸੀਂ ਜੁਰਤ ਨਾਲ ਇੱਕ ਵਾਰੀ ਇੱਕ ਵਾਰੀ ਖੜ ਕੇ ਕਹਿ ਦੋ, ਮੈਂ ਵਾਅਦਾ ਕਰਦਾ ਸਾਰਾ ਪੰਥ ਤੁਹਾਡੇ ਨਾਲ ਖੜ ਜਾਊਗਾ। ਪਰ ਜੁਰਤ ਹੈ ਨਹੀਂ, ਉਸ ਰੁਤਬੇ ਦਾ ਤੁਹਾਨੂੰ ਪਤਾ ਹੀ ਨਹੀਂ ਰੁਤਬਾ ਹੈ ਕੀ ਆ। ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਮਾਮੂਲੀ ਗੱਲ ਨਹੀਂ ਹੈਗੀ, ਮਜ਼ਾਕ ਨਹੀਂ। ਅਕਾਲੀ ਫੂਲਾ ਸਿੰਘ ਦਾ ਇਤਿਹਾਸ ਪੜ੍ਹੋ, ਅਕਾਲੀ ਫੂਲਾ ਸਿੰਘ ਦਾ ਇੱਕ ਐਗਜ਼ਾਮਪਲ ਦਿੰਦੇ ਆਪਾਂ ਵੀ ਮਹਾਰਾਜਾ ਰਣਜੀਤ ਸਿੰਘ ਨੂੰ ਹਜ਼ਾਰਾਂ ਐਗਜ਼ਾਮਪਲ ਹੈਗੇ ਨੇ ਇਤਿਹਾਸ ਦੇ ਵਿੱਚ ਕਿ ਅਕਾਲੀ ਫੂਲਾ ਸਿੰਘ ਜੀ ਨੇ ਤਖਤ ਸਾਹਿਬ ਦਾ ਰੁਤਬਾ ਕਿਵੇਂ ਕਾਇਮ ਰੱਖਿਆ, ਜਥੇਦਾਰੀ ਦਾ ਰੁਤਬਾ ਕਿਵੇਂ ਕਾਇਮ ਰੱਖਿਆ, ਕਿੱਦਾਂ ਇੱਕ ਹੁਕਮ ਦੇ ਉੱਤੇ ਲੱਖਾਂ ਸਿਰ ਲੱਗ ਜਾਂਦੇ ਸੀਗੇ ਪੰਥ ਦੀ ਖਾਤਰ ਅਕਾਲੀ ਫੂਲਾ ਸਿੰਘ ਦੇ ਕਹਿਣ ਦੇ ਉੱਤੇ। ਤੇ ਅੱਜ ਕੀ ਹੁੰਦਾ? ਅੱਜ ਅਕਾਲ ਤਖਤ ਸਾਹਿਬ ਤੋਂ ਹੁਕਮ ਨਹੀਂ ਹੁੰਦੇ, ਬੇਨਤੀਆਂ ਹੁੰਦੀਆਂ, ਅਪੀਲਾਂ ਹੁੰਦੀਆਂ। ਇਸੇ ਕਰਕੇ ਸਾਨੂੰ ਕੁੱਟ ਪੈ ਰਹੀ ਆ। ਇਸੇ ਕਰਕੇ ਸਾਡਾ ਅਕਾਲ ਤਖਤ ਸਾਹਿਬ ਦਾ ਰੁਤਬਾ, ਸਿਧਾਂਤ, ਮਰਿਆਦਾ ਸਭ ਕੁਝ ਰੁਲ ਗਈ ਆ। ਤੇ ਰੁਲੀ ਕਿਹਨੇ ਆ? ਰੋਲੀ ਉਹਨਾਂ ਲੋਕਾਂ ਨੇ ਜਿਨ੍ਹਾਂ ਲੋਕਾਂ ਨੇ ਇਹਨਾਂ ਤਖਤਾਂ ਤੇ ਬਹਿ ਕੇ ਉਹਨਾਂ ਤਖਤਾਂ ਦੀ ਮਰਿਆਦਾ ਕਾਇਮ ਨਹੀਂ ਰੱਖੀ। ਚੰਦ ਸਿਆਸੀ ਲੋਕਾਂ ਦੇ ਤਲਵੇ ਚੱਟ ਕੇ, ਮੈਂ ਕਹਿੰਦਾ ਉਹਨਾਂ ਦੇ ਪੈਰਾਂ 'ਚ ਬਹਿ ਕੇ ਤੇ ਇਹਨਾਂ ਨੇ ਬੇੜਾ ਗਰਕ ਕਰਤਾ। ਜੇ ਇਹਨਾਂ ਦੇ ਪੱਲੇ ਕੁਝ ਹੁੰਦਾ ਨਾ, ਜੀਵਨ ਹੁੰਦਾ ਇਹਨਾਂ ਦਾ, ਇਹ ਅਸਤੀਫੇ ਨਹੀਂ ਸੀ ਦਿੰਦੇ, ਇਹ ਡਟ ਕੇ ਖੜਦੇ, ਡਟ ਕੇ। ਮੈਂ ਵਾਅਦਾ ਕਰਦਾ ਸਾਰਾ ਪੰਥ ਮਗਰ ਖੜ ਜਾਣਾ ਸੀ ਇਹਨਾਂ ਦੇ, ਪਰ ਨਹੀਂ ਹੋਣਾ ਕਿਉਂਕਿ ਕਾਣੇ ਨੇ, ਕਿੰਨਾ ਗੱਲਾਂ ਤੋਂ ਕਾਣੇ ਆ, ਇਹ ਇਹਨਾਂ ਨੂੰ ਪਤਾ ਹੋਊਗਾ, ਸਾਨੂੰ ਤਾਂ ਇੰਨਾ ਪਤਾ ਕਿ ਇਹ ਕਾਣੇ ਆ ਬਸ।